ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਆ ਜੀ ਆਰੀ। ਖਾਸ ਕਰਕੇ ਸਾਡੇ ਬਿਜਲੀ ਮਹਿਕਮੇ ਵਾਲੇ ਵੀਰਾਂ ਨੂੰ ਬੇਨਤੀ ਆ, ਜਿਹੜੇ ਰੁੱਖ ਛਾਂਗਦੇ ਆ, ਛਾਂਗਦੇ ਨਹੀਂ ਰੁੱਖ, ਉਹ ਰੁੱਖਾਂ ਦੀ ਬੇਕਦਰੀ ਕਰਦੇ, ਰੁੱਖਾਂ ਨੂੰ ਇਸ ਤਰੀਕੇ ਨਾਲ ਵੱਢਦੇ ਆ ਵੀ ਬਹੁਤ ਬੁਰੀ ਤਰੀਕੇ ਨਾਲ ਵੱਢਦੇ ਆ, ਕਿਉਂਕਿ ਉਹਨਾਂ ਕੋਲੇ ਮੈਨੂੰ ਲੱਗਦਾ ਕੋਈ ਆਰੀਆਂ ਨਹੀਂ ਹੁੰਦੀਆਂ, ਕੁਹਾੜੀਆਂ ਜਿਹੀਆਂ ਹੁੰਦੀਆਂ, ਟੁੱਟੀਆਂ ਜਿਹੀਆਂ, ਐਵੇਂ ਹੀ ਬਸ ਹੈ। ਤੇ ਡਿਪਾਰਟਮੈਂਟ ਨੂੰ ਬੇਨਤੀ ਆ, ਬਿਜਲੀ ਮਹਿਕਮੇ ਵਾਲਿਆਂ ਨੂੰ, ਬਾਈ ਜੀ, ਇਹ USA ਦੀ, ਅਮਰੀਕਾ ਤੋਂ ਆਈ ਇਹ ਆਰੀ। ਇੱਧਰ ਵੇਖੋ, ਇਹ ਘੱਟੋ ਘੱਟ 20 ਫੁੱਟ ਖੁੱਲ੍ਹਦੀ ਹੈ। ਇਹ ਖੁੱਲ੍ਹਦੀ ਕਿਵੇਂ, ਇੱਧਰ ਵੇਖੀ ਜਾਓ। ਆਹ ਵੇਖੋ, ਚੱਲੀ ਚੱਲ, ਚੱਲੀ ਚੱਲ। ਇਹ ਆ ਵੇ, ਐਡੀ ਖੁੱਲ੍ਹ ਗਈ। ਇਹਨੂੰ ਆਪਾਂ ਹੁਣ ਚਲਾਉਣ ਦਾ ਤਰੀਕਾ ਵੀ ਤੁਹਾਨੂੰ ਦੱਸਦੇ ਹਾਂ ਜੀ, ਕਿਵੇਂ ਚਲਾਉਣ ਦਾ ਤਰੀਕਾ ਇਹ।
ਆਹ ਦੇਖੋ, ਇਹਦੀ ਆਹ ਨਹੀਂ, ਇਹ ਛੱਡ ਦਿਓ, ਛੱਡ ਦਿਓ, ਛੱਡ ਦਿਓ। ਇਹ ਖਿੱਚੋ ਮਾੜਾ ਪਿੱਛੇ, ਸੈਟਿੰਗ ਕਰੋ। ਉੱਪਰ ਕਰੋ, ਉੱਪਰ ਕਰੋ, ਉੱਪਰ ਕਰੋ ਜੀ, ਉੱਪਰ ਕਰੋ। ਇਹ
ਆ ਲੈ, ਆਹ ਲੌਕ ਲੱਗ ਗਿਆ ਇਹਦਾ।
ਆਹ ਕੰਪਨੀ ਹੈ ਜੀ ਵੋਲਫ ਗਾਰਡ।
ਵੋਲਫ ਗਾਰਡ ਆ ਇਹ। ਇਹ ਇੱਧਰ ਵੇਖੋ ਜੀ, ਇਹਨੂੰ ਛਾਂਗਣ ਦਾ ਤਰੀਕਾ, ਬੂਟੇ ਨੂੰ ਛਾਂਗਣ ਦਾ ਤਰੀਕਾ। ਇਹ ਇੱਧਰ ਵੇਖੋ, ਇਹ 20 ਫੁੱਟ ਚਲੀ ਜਾਂਦੀ ਹੈ ਤਾਂ। ਇਹ ਆ ਵੇਖੋ ਛਾਂਗਣ ਦਾ ਤਰੀਕਾ ਹੈ ਵੀ ਬੂਟੇ ਨੂੰ ਜੇ ਤੁਸੀਂ ਛਾਂਗਣਾ, ਇਸ ਤਰੀਕੇ ਨਾਲ ਛਾਂਗਣਾ। ਹੁਣ ਕਈ ਵੀਰ ਵੇਖਣਗੇ ਵੀ ਇਹ ਬਾਹਰੋਂ ਆਈ ਹੈ ਜੀ। ਤੇ ਸਾਡੇ ਡਿਪਾਰਟਮੈਂਟ ਨੂੰ ਬੇਨਤੀ ਆ, ਬਿਜਲੀ ਮਹਿਕਮੇ ਵਾਲਿਆਂ ਨੂੰ ਖਾਸ ਕਰਕੇ, ਆਪਾਂ ਬੂਟਿਆਂ ਦੀ ਛੰਗਾਈ ਕਰਦੇ ਆ, ਕਰਨੀ ਚਾਹੀਦੀ ਹੈ, ਕਿਉਂਕਿ ਜਦੋਂ ਬੂਟੇ ਤਾਰਾਂ ਨਾਲ ਲੱਗਦੇ ਆ ਤੇ ਬਹੁਤ ਮਾੜੀ ਗੱਲ ਹੈ। ਪਰ ਇਹ ਜਿਹੜੀ ਚੀਜ਼ ਹੈ ਨਾ, ਇਹ ਬਕਾਇਦਾ ਇਹਨਾਂ ਵਾਸਤੇ ਬਣਾਈ ਗਈ ਆ। ਆਹ ਤੁਸੀਂ ਵੇਖੋਗੇ, ਇਹ ਆ ਪਾਪੂਲਰ ਕਿਵੇਂ ਛਾਂਗਦੇ ਪਏ ਆਪਾਂ। ਆਹ ਲਓ, ਫਿਰ ਆਹ ਟਾਹਲੀ ਹੈ ਜੀ, ਆਹ ਜਿੱਡੇ ਮਰਜ਼ੀ ਡਾਂਗ ਛਾਂਗ ਲਓ ਜੀ। ਆਹ ਵੇਖ ਲਓ, ਆਹ ਵੇਖੀ ਜਾਓ। ਬਣਾ ਵੀਡੀਓ ਬਣਾਈ ਵੀ ਤਾਂਹ ਨੂੰ, ਹਾਂ, ਚੰਗਾ। ਆਹ ਵੇਖੋ ਜੀ, ਵੱਢਣ ਦੀ ਲੋੜ ਨਹੀਂ ਬਾਈ ਜੀ।
ਕੁਛ ਕੁ ਸੈਕਿੰਡਾਂ 'ਚ।
ਕੁਝ ਸੈਕਿੰਡਾਂ ਦੇ ਵਿੱਚ ਪੂਰਾ ਮੋਟਾ ਤਣੇ ਨੂੰ ਵੀ ਛਾਂਗ ਦਿੰਦੀ ਆ, ਵੱਡੀ ਟਾਹਣੀ ਨੂੰ ਵੀ ਛਾਂਗਦੀ ਇਹ।
ਤਣਾ।
ਬਰੀਕ ਟਾਹਣੀ ਨੂੰ ਤੇ ਸਮਝਦੀ ਕੁਛ ਨਹੀਂ ਬਾਈ। ਵੇਖਿਓ ਜੀ ਤੁਸੀਂ, ਮਾੜਾ ਤਾਂਹ ਕਰੀਂ ਬੜੀ ਵਿਖਾਈਂ ਇਹਨਾਂ ਨੂੰ, ਬਰੀਕ ਟਾਹਣੀ ਨਾਲ ਇਹਦਾ। ਇਹ ਆ ਵੇਖੋ ਜੀ, ਬਰੀਕ ਟਾਹਣੀ ਨੂੰ ਤੇ ਇਹ ਕੋਈ ਸਮਝਦੀ ਨਹੀਂ ਇਹ। ਇਹ ਐਂਗਲ ਇਹਦਾ ਬਹੁਤ ਵਧੀਆ ਬਣਾਇਆ ਜਿਹੜੀ ਕੰਪਨੀ ਨੇ ਬਣਾਇਆ। ਆ ਵੇਖੋ ਜੀ, ਬਰੀਕ ਟਾਹਣੀ ਨੂੰ ਕੁਛ ਨਹੀਂ ਸਮਝਦੀ ਇਹ। ਤੇ ਸਾਡੀ ਬਿਜਲੀ ਮਹਿਕਮੇ ਵਾਲਿਆਂ ਨੂੰ ਬੇਨਤੀ ਆ, ਹਰੇਕ ਸ਼ਹਿਰ ਦੇ ਵਿੱਚ, ਹਰੇਕ ਪਿੰਡ ਦੇ ਵਿੱਚ ਤੁਹਾਡੇ ਕੋਲ ਇਹਦੇ ਨਾਲ ਦੀ ਹੋਣੀ ਚਾਹੀਦੀ ਆ ਆਰੀ। ਆ ਵੇਖੋ ਜੀ, ਇਹ ਛੋਟੀ ਜਿਹੀ ਬਣ ਜਾਂਦੀ ਆ, ਇਹ ਲੱਥ ਵੀ ਜਾਂਦੀ ਹੈ ਜੇ ਹੱਥ ਨਾਲ ਵੱਢਣੀ ਆ ਤੇ ਹੱਥ ਨਾਲ ਵੀ ਇਹ
ਓਨਾ ਹੀ ਕੰਮ ਕਰੂਗੀ।
ਓਨਾ ਹੀ ਕੰਮ ਕਰੂਗੀ ਜਿੰਨਾ ਤੁਸੀਂ।
ਹਾਂਜੀ, ਉਹਨੂੰ ਪ੍ਰੈਸ ਕਰੋ, ਅੰਦਰ ਨੂੰ ਪ੍ਰੈਸ ਕਰੋ, ਖਿੱਚੋ ਜੀ ਉੱਪਰ ਨੂੰ। ਇਹ
ਖੜ੍ਹ ਜਾ।
ਆ ਲਓ ਜੀ, ਇਹ ਹੱਥ ਨਾਲ ਵੀ ਤੁਸੀਂ ਵੱਢ ਸਕਦੇ ਇਹਦੇ ਨਾਲ ਛੰਗਾਈ ਕਰ ਸਕਦੇ ਆ ਤੇ ਇਹਨੂੰ ਲਾ ਕੇ ਵੀ ਛੰਗਾਈ ਕਰ ਸਕਦੇ ਆ। ਆ ਵੇਖੋ ਜੀ, ਠੀਕ ਹੈ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।